Ferozepur cantt board ਨੇ ਅੱਜ ਪੀਲਾ ਪੰਜਾ ਚਲਾਉਂਦੇ ਹੋਏ ਫਿਰੋਜ਼ਪੁਰ ਛਾਉਣੀ ਅੰਦਰ ਬਣੇ ਮਕਾਨਾਂ ਨੂੰ ਨਜਾਇਜ਼ ਕਰਾਰ ਦਿੰਦਿਆਂ ਪੀਲਾ ਪੰਜਾ ਚਲਾ ਕੇ ਗਰੀਬਾਂ ਦੇ ਆਸ਼ਿਆਨੇ ਢਾਹ ਦਿੱਤੇ। ਗਰੀਬ ਆਪਣੇ ਸਿਰ ਤੋਂ ਉੱਡੀ ਛੱਤ, ਖੁੱਲੇ ਅਸਮਾਨ ਹੇਠ ਰੱਖਿਆ ਸਮਾਨ ਦੇਖ ਕੇ ਧਾਹਾਂ ਮਾਰ-ਮਾਰ ਰੋ ਰਹੇ ਸੀ। ਉਹਨਾਂ ਦਾ ਕਹਿਣਾ ਸੀ ਕਿ ਸਾਡਾ ਕੀ ਗੁਨਾਹ, ਉਹ ਤਾਂ ਆਪਣੀ ਦਿਨ ਕੱਟੀ ਕਰਨ ਲਈ ਮਜਬੂਰ ਆ, ਗਰੀਬ ਆ, ਇਸ ਕਰਕੇ ਵੱਡੇ ਹੋਰ ਥਾਵਾਂ ਤੇ ਮਕਾਨ ਨਹੀਂ ਬਣਾ ਸਕਦੇ। ਲੇਕਿਨ ਉਧਰ ਕੈਂਟ ਬੋਰਡ ਆਪਣੀਆਂ ਮਨਮਾਨੀਆਂ ਤੇ ਉਤਰਿਆ ਹੋਇਆ, ਕਾਨੂੰਨੀ ਕਾਰਵਾਈ ਨੂੰ ਮੁੱਖ ਰੱਖਦਾ ਹੋਇਆ, ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਕਾਨੂੰਨੀ ਕਾਰਵਾਈ ਨੂੰ ਅਮਲੀ ਰੂਪ ਦਿੰਦੇ ਹੋਏ ਨੇ 27 ਨੰਬਰ ਕੋਠੀ ਦੇ ਅੰਦਰ ਬਣੇ ਗਰੀਬਾਂ ਦੀ ਰਿਹਾਇਸ਼ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਅਤੇ ਲੋਕ ਖੁੱਲੇ ਅਸਮਾਨ ਹੇਠ ਰਹਿਣ ਲਈ ਮਜਬੂਰ ਹੋਏ। ਉਹਨਾਂ ਦਾ ਦੁੱਖ ਦੇਖਿਆ ਨਹੀਂ ਸੀ ਜਾ ਰਿਹਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਕਿਸ ਤਰ੍ਹਾਂ ਜਿਹੜਾ ਕੈਂਟ ਬੋਰਡ ਉਹ ਗਰੀਬਾਂ ਦੇ ਆਸ਼ਿਆਨੇ ਢਾਹ ਰਿਹਾ ਹੈ। ਅਜਿਹਾ ਨਹੀਂ ਹੋਣਾ ਚਾਹੀਦਾ। ਸਰਕਾਰ ਬਦਲਵੇਂ ਪ੍ਰਬੰਧ ਕਰੇ, ਸੋਚੇ, ਗਰੀਬਾਂ ਦੀ ਸਾਰ ਲਵੇ।